ਪੁਰਾਣਾ ਦਿਲਬਾਹ ਸਿੰਘ ਚੀਮਾ ਲਾਲੀ ਚੀਮੇ ਕਰਕੇ ਮੈਨੂੰ ਜਾਣਦੇ ਨੇ ਇਹ ਜਿਹੜਾ ਤੁਸੀਂ ਅਸਲੇ ਬਾਗ ਦੇ ਵਿੱਚ ਇਹ ਪਿੰਡ ਪ੍ਰਿਆਰ ਦੇ ਵਿੱਚ ਅਡਰ ਜੀਤ ਬਾਗ ਦੇ ਵਿੱਚ ਸਥਿਤ ਹੈ ਇਹ 38 ਸਾਲ ਪੁਰਾਣਾ ਸਾਡਾ ਲੀਚੀ ਦਾ ਬਾਗ ਹੈ ਇਹ ਇਹਦੇ ਵਿੱਚ ਡੇਰਾ ਦੂਨ ਤੇ ਕਲਕੱਤੀ ਹੈ ਇਹ ਸਾਨੂੰ ਬਾਗ ਲਾਂ ਦਾ ਜਿਹੜਾ ਵੀ ਹੈ ਮਿਲਿਆ ਦਾ ਇਹ ਵਿਸੇਚ ਮਿਲਿਆ ਸਾਡੇ ਬਜ਼ੁਰਗ ਜਦੋਂ ਪਾਕਿਸਤਾਨ ਤੋਂ ਆਏ ਸੀ ਉਹ ਵੀ ਦੱਸਦੇ ਰਹੇ ਕੋ ਸਾਡੇ ਸਾਡੇ ਬਾਗ ਸੀ ਤੇ ਅਸੀਂ ਉਹਨਾਂ ਤੋਂ ਸਿਹਤ ਲੈ ਕੇ ਅਸੀਂ ਵੀ ਇੱਥੇ ਲਿਚੀ ਦਾ ਬਾਗ ਲਾਇ ਤੂਫਾਨ ਨੇ ਪਿਛਲੇ ਹਫਤੇ ਦੋ ਵਾਰੀ ਆ ਗਿਆ ਤੂਫਾਨ ਜੀ ਇਹਨੇ 15 ਤੋਂ 20% ਨੁਕਸਾਨ ਕੀਤਾ ਬੂਟਿਆਂ ਦੇ ਡਾਣੀਆਂ ਟੁੱਟੀਆਂ ਨੇ ਡਾਣੇ ਵੀ ਟੁੱਟੇ ਨੇ ਤੇ ਕਈ ਬਾਗਬਾਨੇ ਬਾਗਬਾਨੇ ਭਰਾਵਾਂ ਦੇ ਜਿਹੜਾ ਬੂਟੇ-ਬੂਟੇ ਗਨੇ ਬਹੁਤ ਨੁਕਸਾਨ ਕੀਤਾ ਇਹ ਜਿਹੜਾ ਏਰੀਆ ਜਿੱਥੇ ਤੇ ਖੜੇ ਹੋ ਅੱਗੇ ਤੁਹਾਨੂੰ ਬਾਗ ਹੀ ਬਾਗ ਲੱਭਣਗੇ ਇਹ ਲਿਚੀ ਦੇ ਫਾਰਮ ਸਲਾਹ ਕੇਂਦਰ ਤੋਂ ਆਏ ਨੇ ਪੰਜਾਬ ਯੂਨੀਵਰਸਿਟੀ ਗੁਰਦਾਸਪੁਰ ਤੋਂ ਆਏ ਨੇ ਉਹਨਾਂ ਦੀ ਡਿਊਟੀਆਂ ਲੱਗੀਆਂ ਨੇ ਵੀ ਸਰਵੇ ਕਰੋ ਕਿ ਕਿੰਨਾ ਕਿੰਨਾ ਕਿਸੇ ਦਾ ਬਾਗ ਆਇਆ ਉਹ ਆਪਣਾ ਕਰਦੇ ਪੈ ਉਹ ਆਪਣੀ ਸਰਕਾਰ ਨੂੰ ਭੇਜਣਗੇ ਅ ਮੈਂ ਕੱਲ ਵੀ ਡਾਇਰੈਕਟਰ ਹਾਰਟੀਕਲਚਰ ਜੀ ਨੂੰ ਵੀ ਬੇਨਤੀ ਕੀਤੀ ਸੀ ਤੇ ਸਾਡੇ ਜਿਹੜੇ ਐਚ ਡੀਓ ਨੇ ਬਾਗਬਾਨੀ ਦੇ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਉਹਨਾਂ ਵੀ ਸਾਡੀਆਂ ਰਿਪੋਰਟਾਂ ਪਟਾ ਤਿਆਰ ਕਰਨ ਦੇ ਨੇ ਅਖਬਾਰ ਨੇ ਵੀ ਕਟਿੰਗ ਲਾਈ ਹੈ ਕਿ ਇਸ ਕਰਕੇ ਹੁਣ ਸਾਰੇ ਬਾਗਾਂ ਦੀ ਵਿਜਿਟ ਕਰਕੇ ਆਪਣੀ ਰਿਪੋਰਟ ਭੇਜਣਗੇ ਮੇਰੇ ਹਿਸਾਬ ਨਾਲ 20 ਤੋਂ 25% ਕਿਸੇ ਦਾ 30% ਹਰ ਬਾਗ ਦਾ ਉਹ ਆਪਣਾ ਨੁਕਸਾਨਾ ਜਿੱਥੇ ਜਿੱਥੇ ਕਿਸੇ ਨੇਰੀ ਨੇ ਵੱਧ ਅਟੈਕ ਕਰਤਾ ਉਹਦਾ ਨੁਕਸਾਨ ਹੈ ਪੱਟੀ ਕੋਲੇ ਇਹ ਨਹੀਂ ਕਹਿ ਸਕਦਾ ਕਿ ਮੇਰਾ 5% ਉਹਦਾ 2% ਹੈ ਹਰ ਬਾਗ ਦੀ ਆਪਣੀ ਸਿਫਰ ਮੇਰੀ ਸਰਕਾਰ ਇਹ ਕਿ ਉਹ ਮੰਗਿਆ ਵੀ ਸਾਨੂੰ ਇੱਕ ਇੰਸ਼ੋਰੈਂਸ ਜਿਹੜੀ ਇਹ ਭਾਅ ਸੀ ਲੈਂਦੀ ਜਾਵੇ ਤਾਂ ਜੋ ਜਦੋਂ ਕੁਦਰਤੀ ਆਫਤਾ ਆਉਂਦੀਆਂ ਨੇ ਇਹਨਾਂ ਦੇ ਨਾਲ ਸਾਡਾ ਬਚਾਅ ਹੋ ਸਕੇ ਕਿਉਂਕਿ ਸਾਲ ਪਿੱਛੋਂ ਰੋਟੀ ਮਿਲਣੀ ਹੈ ਜੀ ਕਿਉਂਕਿ 6-7 ਸਾਲ ਬੂਟੇ ਪਾਲਣ ਨੂੰ ਲੱਗ ਜਾਂਦੇ ਨੇ ਹੌਲੀ-ਹੌਲੀ ਹੌਲੀ-ਹੌਲੀ ਜਾ ਕੇ ਕੁਝ ਲੱਭਦਾ ਤੇ ਜਦੋਂ ਰੋਟੀ ਜਦੋਂ ਫਰੂਟ ਆਉਂਦਾ ਉਹਦਾ ਕੁਦਰਤੀ ਦੇਵਾਸ ਕੋਈ ਨਹੀਂਗਾ ਕਿਉਂਕਿ ਸਾਰਾ ਸਿਸਟਮ ਚੇਂਜ ਹੋ ਪਿਆ ਪਤਾ ਨਹੀਂ ਕਿਹੜੇ ਨੇਰੀ ਆਈ ਨਹੀਂ ਕਿਹੜੇ ਬਦਲਾਇ ਨਾ ਸਰਕਾਰ ਨੇ ਇਹੋ ਬੇਨਤੀ ਹੈ ਕਿ ਬਾਗਬਾਨਾਂ ਦੀ ਬਾਹ ਫੜੇ ਅਸੀਂ ਜੀ ਫਾਰਮ ਸੇਵਾ ਸਲਾਹਕਾਰ ਕੇਂਦਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਤਹਿਤ ਜਿਹੜੇ ਥੱਲੇ ਕੰਮ ਕਰਦੇ ਹਾਂ ਸੋ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅਸੀਂ ਅਜੇ ਇੱਥੇ ਆਏ ਹਾਂ ਲਾਲੀਚੀਮਾ ਬਾਗ ਦੇ ਵਿੱਚ ਸੋ ਇਹ ਜਿਹੜਾ ਬਾਗ ਹੈ ਇਹ ਇਹ ਸਾਨੂੰ ਯੂਨੀਵਰਸਿਟੀ ਵੱਲੋਂ ਹਦਾਇਤਾਂ ਆਈਆਂ ਹਨ ਕਿ ਪਿਛੇ ਕੁਛ ਦਿਨ ਦੋ ਤਿੰਨ ਦਿਨ ਪਹਿਲਾਂ ਬੜਾ ਨੇਰੀ ਚੱਕੜ ਆਇਆ ਸੀ ਜਿਹਦੇ ਕਰਕੇ ਬਾਗਾਂ ਦਾ ਕਾਫੀ ਨੁਕਸਾਨ ਹੋਇਆ ਵਾ ਸੋ ਅੰਬ ਤੇ ਲੀਚੀ ਦੇ ਨੁਕਸਾਨ ਦੀ ਲਗਾਣ ਲਈ ਐਸਟੀਮੇਟ ਲਾਣ ਲਈ ਅਸੀਂ ਇੱਥੇ ਆਏ ਹਾਂ ਸੋ ਸਰਵੇ ਕਰ ਰਹੇ ਹਾਂ ਅਸੀਂ ਪੂਰੇ ਜ਼ਿਲ੍ਹੇ ਦਾ ਕਰਾਂਗੇ ਬਰਦਾਸਪੁਰ ਦਾ ਸੋ ਇਹ ਜਿਹੜਾ ਇਸ ਬਾਗ ਹੈ ਇੱਥੇ ਜਿਹੜਾ ਨੁਕਸਾਨ ਹੈ ਉਹ 10 ਤੋਂ 15% ਦੇ ਕਰੀਬ ਹੋਇਆ ਹੈ ਸੋ ਟਾਣੀਆਂ ਟੁੱਟੀਆਂ ਨੇ ਪੇੜਵਾਵਾਂ ਕਰਕੇ ਫਲ ਦਾ ਵੀ ਜਿਹੜਾ ਫਲ ਵੀ ਡਿੱਗਾ ਕਾਫੀ ਕੁਦਰਤ ਤੇ ਵੈਸੇ ਤੇ ਕੋਈ ਉਹ ਨਹੀਂ ਹੈਗਾ ਕੰਟਰੋਲ ਨਹੀਂ ਹੈਗਾ ਕਿਸੇ ਦਾ ਵੀ ਪਰ ਫਿਰ ਵੀ ਇਹਦੇ ਨੁਕਸਾਨ ਤੋਂ ਬਚਣ ਲਈ ਸਾਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਮੇਂ-ਸਮੇਂ ਸਰ ਮੌਸਮ ਦੇ ਸੰਬੰਧਿਤ ਜਾਣਕਾਰੀ ਜਿਹੜੀ ਹੈ ਮੁਹੱਈਆ ਕਰਾਉਂਦੀ ਰਹਿੰਦੀ ਆ ਸੋ ਜਦੋਂ ਵੀ ਨੇਰੀ ਚੱਕੜ ਮੀਂਹ ਕਣੀ ਦਾ ਪਹਿਲਾਂ ਹੀ ਅੰਦੇਸ਼ਾ ਹੋਵੇ ਸੋ ਕਿਸਾਨਾਂ ਨੂੰ ਚਾਹੀਦਾ ਵੀ ਉਦੋਂ ਪਾਣੀ ਨਾ ਲਾਉਣ ਹੈ ਨਾ ਜੋ ਪਾਣੀ ਘੱਟ ਲੱਗਾ ਹੋਵੇ ਸੋ ਜੜਾ ਮਜ਼ਬੂਤ ਰਹੀਆਂ ਤਾਂ ਫਿਰ ਛੇਤੀ ਮਤਲਬ ਟਾਣੇ ਟੁੱਟਣ ਦਾ ਡਰ ਦਰਖਤ ਟੁੱਟਣ ਦਾ ਡਰ ਡਰ ਜਿਹੜਾ ਘਟ ਜਾਂਦਾ ਸੋ ਇਹਦੇ ਇਲਾਵਾ ਜਿਹੜਾ ਅ ਵਿੰਡ ਬ੍ਰੇਕ ਜਿਹੜੇ ਆ ਵੀ ਉੱਚੇ ਦਰਖਤ ਜਿਹੜੇ ਆ ਆਲੇ-ਦੁਆਲੇ ਬਾਗ ਦੇ ਲਾਨ ਨਾਲ ਵੀ ਜਿਹੜਾ